ਲੱਗਿਆ, ਉਹ ਵੀ ਬਹੁਤ ਜ਼ਿਆਦਾ ਸੋਹਣਾ ਸੁਨੱਖਾ ਥਣ ਆ ਗਿਆ। ਬਾਕੀ ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਬਾਈ ਗੁਰਪ੍ਰੀਤ ਕੋਲੇ ਪਿੰਡ ਹੰਡਿਆਏ ਦੇ ਵਿੱਚ। ਬਾਈ ਗੁਰਪ੍ਰੀਤ ਨੇ ਨਾ ਅੱਜ ਜਿਹੜੀ ਆ ਵਿਚਾਲੇ ਇੱਕ ਝੋਟੀ ਖੜੀ ਹੈ, ਦੂਜਾ ਸੂਆ ਸੂਣ ਵਾਲੀ, ਇਹ ਬਾਈ ਨੇ ਦੇਣੀ ਆ ਮਿੱਤਰੋ। ਬਹੁਤ ਸੋਹਣੀ ਸੁਨੱਖੀ ਝੋਟੀ ਆ ਗਈ। ਬਾਕੀ ਸਾਰੀ ਆਪਾਂ ਜਾਣਕਾਰੀ ਬਾਈ ਗੁਰਪ੍ਰੀਤ ਤੋਂ ਲੈ ਕੇ ਦਿੰਨੇ ਆ ਇਸ ਝੋਟੀ ਬਾਰੇ। ਰੇਟ ਵਧੀਆ ਲੱਗਿਆ, ਝੋਟੀ ਤੁਹਾਨੂੰ ਪਸੰਦ ਆਈ, ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਬਾਕੀ ਇੱਕ ਇਹਦੀ ਨਾਲ ਮਾਂ ਖੜੀ ਹੈ, ਆਪਾਂ ਇਹਦੀ ਵੀ ਥੋੜੀ ਜਿਹੀ ਜਾਣਕਾਰੀ ਲਵਾਂਗੇ ਵੀ ਇਹਦੀ ਮਾਂ ਦਾ ਕੀ ਰਿਕਾਰਡ ਆ। ਆਓ ਕਰਾਂਗੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਤੇ ਪਹਿਲਾਂ ਤਾਂ ਜੀ ਤੁਸੀਂ ਆਪਦਾ ਨਾਮ ਤੇ ਆਪਣਾ ਹੰਡਿਆਇਆ ਪਿੰਡ ਇਹ ਕਿੱਥੇ ਰਹਿ ਜਾਂਦਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਹੰਡਿਆਇਆ। ਹੰਡਿਆਇਆ ਪਿੰਡ ਆਪਣਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਬਰਨਾਲੇ ਦੇ ਬਿਲਕੁਲ ਲਵੇ ਹੀ ਆ, ਨੇੜੇ ਆਊਟਲੈਟ ਆ।
ਹਾਂ, ਨਾਲ ਅੱਛਾ, ਨੇੜੇ ਇਹਦੇ ਆਊਟਲੈਟ।
ਹਾਂਜੀ ਹਾਂ,
ਅੱਛਾ, ਉਹ ਤੋਂ ਤੁਹਾਡੇ ਮੈਨੂੰ ਐਂ ਲੱਗਦਾ ਘਰ ਨੂੰ, ਮੈਨੂੰ ਐਂ ਲੱਗਦਾ ਪਹੀ ਜਾਂਦੀ ਹੈ ਹਨਾ?
ਸਿੱਧੀ ਸੜਕ ਆਉਂਦੀ ਹੈ ਜੀ ਲੋਕਾਂ ਵਾਲੀ, ਆਪਣੇ ਜਮਾਂ ਘਰ ਤੱਕ।
ਠੀਕ ਆ, ਓਕੇ।
ਹਾਂਜੀ ਹਾਂ,
ਬਾਈ ਗੁਰਪ੍ਰੀਤ, ਜੇ ਆਪਾਂ ਹੁਣ ਗੱਲ ਕਰ ਲਈਏ ਤੇਰੀ ਝੋਟੀ ਹਨਾ, ਪਸ਼ੂ ਜਿਵੇਂ ਥੋੜੇ ਰੱਖਦੇ ਹੋ ਤੇ ਰੱਖਦੇ ਚੰਗੇ ਹੋ ਹਨਾ, ਚਲੋ ਭਲਾ ਦੋ ਹੋਣ ਭਲਾ ਚਾਰ ਹੋਣ ਹਨਾ।
ਹਾਂਜੀ ਹਾਂਜੀ ਹਾਂ ਹਾਂ, ਪਸ਼ੂ ਰੱਖਦੇ ਹਾਂ ਚੰਗੇ। ਹਾਂਜੀ ਹਾਂ, ਹਾਂਜੀ ਹਾਂਜੀ।
ਕਿੰਨਵੇਂ ਸੂਏ ਸੂਣ ਵਾਲੀ ਹੈ?
ਇਹ ਦੂਜੇ ਸੂਏ ਸੂਣ ਵਾਲੀ ਜੀ ਝੋਟੀ।
ਅੱਛਾ, ਕਿੰਨੇ ਕੁ ਦਿਨ ਮਤਲਬ ਲੈ ਜੂਗੀ?
ਹਾਂਜੀ, ਇਹਦੇ ਦਿਨ ਅੱਜ ਬਸ 6 ਦਿਨ ਰਹਿ ਗਏ ਜੀ, ਬਾਕੀ ਨੇ ਜੀ।
6 ਦਿਨ ਰਹਿ ਗਏ। ਠੀਕ ਆ। ਪਹਿਲੇ ਸੂਏ ਦਾ ਕੋਈ ਦੁੱਧ ਦਾ ਰਿਕਾਰਡ?
13.5 ਲੀਟਰ ਦੁੱਧ ਚੋਇਆ ਜੀ ਅਸੀਂ, ਮਿਣਿਆ ਕੰਡੇ ਵਾਲਾ, 13.5 ਲੀਟਰ ਪਹਿਲੇ ਸੂਏ ਦਾ।
ਠੀਕ ਹੈ, ਠੀਕ ਆ, ਓਕੇ।
ਹਾਂਜੀ, ਇਹ ਝੋਟੀ ਥੱਲੇ।
ਤੇ ਜੇ ਇਹ ਆਪ ਗੱਲ ਕਰੀਏ ਕਿਹੜੇ ਕੋਈ ਪਤਾ?
ਹਾਂਜੀ ਹਾਂ, ਆਪ ਇਹ ਗੋਪੀ ਮੋਹਰਾ ਬਨ ਸੀਮਨ ਦੀ ਹੈ ਜੀ।
ਅੱਛਾ
ਆਹ ਮੈਸ ਦੀ ਆ, ਇਹਦੇ ਗੋਪੀ ਦਾ ਸੀਮਨ ਲਵਾਇਆ ਸੀ, ਉਹਦੀ ਝੋਟੀ ਹੈ ਜੀ ਇਹ।
ਅੱਛਾ, ਠੀਕ ਹੈ। ਤੇ ਜੇ ਇਹਦੀ ਗੱਲ ਕਰੀਏ ਮਾਂ ਦਾ ਕੋਈ ਦੁੱਧ ਦਾ ਰਿਕਾਰਡ?
ਹਾਂਜੀ ਹਾਂਜੀ, ਇਹਦਾ 19 ਲੀਟਰ ਦਾ ਰਿਕਾਰਡ ਆ ਜੀ, ਸਰਕਾਰੀ ਚੁਆਈ ਹੋਈ ਵੀ ਹੈ ਜੀ 19 ਲੀਟਰ।
ਅੱਛਾ, ਇਹਦੀ ਮਾਂ ਦੀ।
ਹਾਂਜੀ ਹਾਂਜੀ, ਇਹਦੀ ਮਾਂ ਦੀ।
ਠੀਕ ਹੈ।
ਹਾਂਜੀ
ਦੇਖੋ ਹੁਣ ਦੂਜੇ ਸੂਏ ਸੂੰਦੀ ਆ, ਤੇ ਫਿਰ ਹੁਣ ਦੂਜੇ ਸੂਏ ਤੁਹਾਨੂੰ ਮਤਲਬ ਕਿੰਨੀ ਕੁ ਆਸ ਹੈ ਵੀ ਕਿੰਨਾ ਕੁ ਦੁੱਧ ਪਾ ਦੂ?
ਹਾਂਜੀ, ਸਾਨੂੰ ਤਾਂ ਇਹਦਾ ਇਹ ਹੈ ਜੀ, ਇਹ ਵੀ 17 ਲੀਟਰ ਦੁੱਧ ਕੱਢਣਾ ਚਾਹੀਦਾ ਜੀ। ਇਹਨੇ 17 ਨਾ ਕੱਢਿਆ ਤਾਂ ਫਿਰ ਗੱਲ ਕੁਛ ਨਹੀਂ ਜੀ।
ਠੀਕ ਹੈ।
ਪਹਿਲਾਂ ਇਹਦੀਆਂ ਭੈਣਾਂ ਵੀ ਸਾਡੇ ਕੋਲ ਇੱਕ ਹੋਰ ਭੈਣ ਸੀਗੀ, ਪਿਛਲੀ ਵਾਰ ਉਹ 1,40,000 ਦੀ ਵੇਚੀ ਸੀ, ਦੂਜੇ ਸੂਏ 17 ਲੀਟਰ ਦੁੱਧ ਮਿਣ ਕੇ ਦਿੱਤੀ ਸੀ।
ਅੱਛਾ, ਹਾਂ ਹਾਂ, ਅੱਛਾ ਅੱਛਾ, ਮਿਣ ਕੇ ਦਿੱਤਾ।
ਹਾਂਜੀ ਹਾਂ,
ਠੀਕ ਆ। ਮਾੜਾ ਜਿਹਾ ਆਪਾਂ ਖੜੀ ਦਿਖਾ ਦਈਏ ਇੱਕ ਵਾਰੀ, ਇੱਧਰ ਕਰੋ ਲੇਵਾ ਜਿਹਾ, ਆਪਾਂ ਖੜੀ ਦਾ ਦਿਖਾ ਦਈਏ। ਕਈ ਵਾਰੀ ਮੈਨੂੰ ਆਏ ਆ ਵੀ ਇਹ ਘਬਰਾ ਜਾਂਦਾ ਹੁੰਦਾ ਪਸ਼ੂ। ਆ ਲੇਵੇ ਵਾਲਾ ਪੱਖ ਤੁਸੀਂ ਨਿਗਾਹ ਮਾਰ ਲਓ, ਜਮਾਂ ਨੇੜੇ ਆਪਾਂ ਕੈਮਰਾ ਲਾਤਾ ਤੇ।
ਹਾਂਜੀ ਹਾਂ ਹਾਂ ਹਾਂਜੀ। ਹਜੇ ਤਾਂ ਇਹਨੇ 6 ਦਿਨਾਂ 'ਚ ਬਹੁਤ ਬਣਨਾ ਜੀ।
ਅੱਛਾ
ਹਾਂਜੀ ਹਾਂ, ਇਹ ਤਾਂ ਤੁਰਿਆ ਨਹੀਂ ਜਾਣਾ ਜੀ। ਲੇਵਾ ਪਹਿਲੇ ਸੂਏ ਬਹੁਤ ਵੱਡਾ ਲੇਵਾ ਸੀਗਾ ਜੀ ਇਹਦਾ।
ਅੱਛਾ, ਠੀਕ ਆ।
ਹਾਂਜੀ ਹਾਂ,
ਖੋਲਿਓ ਮਾੜੀ ਜੀ, ਫਿਰ ਆਪਾਂ ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ ਹਨਾ, ਊਂ ਤਾਂ ਆਪਾਂ ਸ਼ਾਰਟ ਵੀ ਵਿੱਚ ਲਾਵਾਂਗੇ। ਬਾਕੀ ਤੁਸੀਂ ਨਾ ਜਿਹੜੀ ਝੋਟੀ ਹੈ ਦੂਜਾ ਸੂਆ, ਦਿਨ ਹਜੇ 6 ਲੈ ਜੂ ਬਾਈ ਕਹਿੰਦਾ। ਤੇ ਲੇਵੇ ਵਾਲੇ ਪੱਖ ਤੋਂ ਜੇ ਗੱਲ ਕਰਕੇ ਆਹ ਦੇਖੋ ਤੁਸੀਂ, ਬਹੁਤ ਸੋਹਣਾ। ਇੱਧਰ ਲਿਆਓ ਜੀ, ਕਰਾ ਧੁੱਪੇ ਜੇ ਲੈ ਕੇ ਆਓ।
ਲਓ ਜੀ।
ਮੂੰਹ ਦੀ ਵੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਆ ਗਈ। ਤੇ ਆਹ ਥੱਲੋਂ ਲੇਵਾ ਜਿਹੜਾ ਹੁਣ ਨੋਟ ਕਰ ਲਓ ਸਮਾਰ ਕੇ, ਜਮਾਂ ਫਿੱਟ ਜਿਹਾ ਲੇਵਾ ਰੱਖੂਗੀ। ਥਣ ਜਿਹੜਾ ਲੇਵੇ ਨੂੰ ਲੱਗਿਆ ਉਹ ਵੀ ਬਹੁਤ ਜ਼ਿਆਦਾ ਸੋਹਣਾ ਸੁਨੱਖਾ ਥਣ ਆ ਗਿਆ। ਬਾਕੀ ਚਮਕ ਧਮਕ ਵੀ ਜਿਹੜੀ ਹੈਗੀ ਆ, ਸਰੀਰਕ ਬਣਤਰ ਜਿਹੜੀ ਹੈਗੀ ਆ ਉਹ ਤੁਹਾਡੇ ਸਾਹਮਣੇ ਆ। ਇੱਧਰ ਲਿਆਓ ਜੀ, ਮੋੜ ਲਓ।
ਉਹ ਝੋਟੀ ਭਾਈ ਸੋਹਣੀ ਹੈ ਹਨਾ, ਸਿੰਗਾ ਸੁੰਗਾ ਦੀ ਵੀ ਸੋਹਣੀ ਹੈ।
ਹਾਂਜੀ ਹਾਂਜੀ।
ਥਣ ਲੇਵਾ ਵੀ ਫਿੱਟ ਲੱਗਿਆ ਹੋਇਆ। ਇਹ ਆਹ ਦੇਖ ਲਓ, ਹੁਣ ਜਮਾ ਐਨ ਕੋਈ ਕਸਰ ਤਾਂ ਰਹੀ ਨਹੀਂ। ਬੰਨ ਲਓ ਜੀ।
ਠੀਕ ਹੈ ਜੀ।
ਲਓ ਜੀ ਲਓ। ਹਾਂਜੀ ਜੀ, ਹੁਣ ਆਪਾਂ ਇਹਦੀ ਗੱਲ ਕਰੀਏ ਰੇਟ ਦੀ। ਰੇਟ ਤੁਸੀਂ ਹੁਣ ਇਹਦਾ ਕੀ ਕੀਤਾ ਹੈਗਾ? ਰੇਟ ਕਰਿਓ ਸਾਵਾਂ ਤਾਵਾਂ ਜਾ।
ਠੀਕ ਹੈ, ਰੇਟ ਤਾਂ ਦੇਖੋ ਹੁਣ 2 ਦਿਨ ਹੋ ਗਏ, ਗਾਹਕ ਆਈ ਵੀ ਜਾਂਦੇ ਨੇ, ਅਸੀਂ ਮੰਗੀ ਜਾਂਦੇ ਹਾਂ, ਕਿਸੇ ਤੋਂ ਕੁਛ ਮੰਗ ਲਿਆ, ਦੋ ਵੀ ਮੰਗ ਲਿਆ, ਇੱਕ 70 ਕਹਿ ਤਾ ਉਹਨਾਂ ਨੂੰ ਫਿਰ, ਠੀਕ ਹੈ ਜੀ।
ਅੱਛਾ।
ਕੱਲ ਵੀ ਪੈਸੇ ਲੱਗੇ, ਅੱਜ ਵੀ ਆਏ ਸੀਗੇ।
ਅੱਜ ਵੀ ਆਏ ਸੀ।
ਹਾਂਜੀ, ਵੀ ਮੁੱਲ ਜਿੰਨਾ 70 ਕਰਾ ਲਓ, 60 ਕਰਾ ਲਓ, 155 ਦੀ ਬਸ ਦੇਣ ਲੈਣਾ ਜੀ ਸਾਡਾ।
ਦੇਣ ਲੈਣਾ ਆ ਗਿਆ।
ਹਾਂਜੀ ਹਾਂ, ਇਹ 'ਚ ਮਾਨਤਾਨ ਹੋ ਜੂ।
ਠੀਕ ਆ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂ।
ਠੀਕ ਹੈ ਗੱਲ।
ਹਾਂਜੀ।
ਨੰਬਰ ਤੁਹਾਡਾ, ਫੋਨ ਨੰਬਰ ਦਿਓ।
ਨੰਬਰ 98726 85477।
ਠੀਕ ਹੈ, ਇਹ ਨੰਬਰ ਆ ਗਿਆ।
ਇੱਕ ਨੰਬਰ ਹੋਰ ਲਿਖ ਲਓ, 62391 70411।
ਠੀਕ ਹੈ, ਇਹ ਨੰਬਰ ਕਿਹਦਾ ਜੀ?
ਮੇਰੇ ਨੇ ਦੋਨੇ ਨੰਬਰ।
ਦੋਨੇ ਤੁਹਾਡੇ ਆ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ। ਚਲੋ ਲੋ ਵੀ ਜੇ ਗੱਲ ਕਰੀਏ ਮਿੱਤਰੋ ਆਪਾਂ ਨਾ ਝੋਟੀ ਤੁਹਾਨੂੰ ਦਿਖਾਤੀ, ਜੇ ਫਿੱਟ ਆਉਂਦੀ ਆ ਹਨਾ ਤਾਂ ਬਾਈਆਂ ਦੇ ਘਰੇ ਆਇਓ, ਆਪਦੀ ਤਸੱਲੀ ਕਰਕੇ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਦਾ ਸੌਦਾ ਕਰ ਸਕਦੇ ਹੋ। ਬਾਕੀ ਤੁਹਾਨੂੰ ਪਤਾ ਹੀ ਆ ਆਪਣਾ ਕੰਮ ਜਿਹੜਾ ਹੈਗਾ ਕੱਲਾ ਵੀਡੀਓ ਬਣਾ ਕੇ ਤੁਹਾਨੂੰ ਪਸ਼ੂ ਦਿਖਾਉਣ ਦਾ। ਕਿਵੇਂ ਲੱਗੀ ਝੋਟੀ ਦੱਸਿਓ ਫਿਰ ਕਮੈਂਟ ਕਰਕੇ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ।